ਅੱਜ ਇਹ ਸੜਕ ਚੌੜੀ ਹੋ ਚੁੱਕੀ ਹੈ, ਸੜਕ ਬਣ ਚੁੱਕੀ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ। ਸੜਕਾਂ ਵੀ ਅਸੀਂ ਬਣਵਾਈਆਂ, ਉਹਦੇ ਤੇ ਸੀਵਰੇਜ ਵੀ ਅਸੀਂ ਪਾਏ, ਉਹਦੇ 'ਚ ਲਾਈਟਾਂ ਵੀ ਅਸੀਂ ਲਵਾਈਆਂ, ਈਵਨ ਕਿ ਨਵੇਂ ਟਰਾਂਸਫਾਰਮਰ ਵੀ ਦੋਸਤ ਕਲੋਨੀ ਨੂੰ ਦਿੱਤੇ। ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਅ, ਅਸ਼ੀਰਵਾਦ ਦੇ ਹੈ। ਲੋਹਾਰਕਾ ਰੋਡ ਨਿਵਾਸੀਆਂ ਦੀ ਬਹੁਤ ਲੰਬੀ ਸਮੇਂ ਦੀ ਮੰਗ ਸੀ, ਕਿਉਂਕਿ ਪਿਛਲੇ ਦਸ ਸਾਲ ਤੋਂ ਇਸ ਰੋਡ ਵੱਲ ਕਿਸੇ ਵੀ ਅ, ਮੌਜੂਦਾ ਸਰਕਾਰਾਂ ਨੇ ਜਿਹੜੀਆਂ ਅ, ਧਿਆਨ ਨਹੀਂ ਸੀ ਦਿੱਤਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਇਹਨਾਂ ਲੋਕਾਂ ਦੇ ਵੱਲੋਂ ਅ, ਸਾਡੇ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਇਸ ਰੋਡ ਵੱਲ ਨੂੰ ਬਹੁਤ ਅਣਗਹਿਲੀ ਦਾ ਸ਼ਿਕਾਰ ਹੋਣਾ ਪਿਆ। ਇਹਦੇ 'ਚ ਕਲੋਨੀਆਂ ਜ਼ਰੂਰ ਵਧੀਆ ਤੋਂ ਵਧੀਆ ਡਿਵੈਲਪ ਹੋਈਆਂ, ਵਧੀਆ ਤੋਂ ਵਧੀਆ ਸਕੂਲ ਡਿਵੈਲਪ ਹੋਏ, ਈਵਨ ਕਿ ਅ, ਕਾਫੀ ਕਾਲਜ ਵੀ ਡਿਵੈਲਪ ਹੋਏ। ਸੋ ਸੜਕ ਉੱਡੀ ਰਹੀ, ਸੜਕ ਦੀ ਕਿਸੇ ਨੇ ਨਹੀਂ ਸੁਣੀ, ਕਿਉਂਕਿ ਸੜਕ ਸਰਕਾਰੀ ਹੋਣ ਕਰਕੇ ਨਾ ਹੀ ਕਿਸੇ ਨੇ ਕੋਈ ਫੰਡ ਇਸ਼ੂ ਕਰਵਾਏ, ਨਾ ਹੀ ਕੋਈ ਰਿਪੇਅਰ ਵਾਲੇ ਬੰਨੇ ਹੋਇਆ, ਨਾ ਹੀ ਕੋਈ ਨਵੀਂ ਬਣੀ। ਸੋ ਸਾਡੀ ਸਰਕਾਰ ਦੇ ਵਿੱਚ ਆਪਾਂ ਜਦੋਂ ਕੰਪੇਨਿੰਗ ਕਰਨ ਆਉਂਦੇ ਸੀ, ਇਹਨਾਂ ਲੋਕਾਂ ਵੱਲੋਂ ਕੰਪਲੇਂਟ ਸੀ ਕਿ ਸਾਡੀ ਸੜਕ ਕਦੋਂ ਬਣਵਾਓਗੇ। ਸੋ ਉਹ ਦਿਨ ਆਇਆ, ਅਸੀਂ ਤਕਰੀਬਨ ਲਵਾ ਕੇ ਸੜਕ ਨੂੰ ਨਵਾਂ ਵੀ ਬਣਵਾਇਆ, ਪਲੱਸ ਸੜਕ ਨੂੰ ਵਾਈਡ ਵੀ ਕੀਤਾ। ਜਿੱਥੇ ਸੜਕ ਅੱਗੇ ਘੱਟ ਚੌੜੀ ਸੀ, ਤਕਰੀਬਨ ਹੁਣ ਚੌੜੀ ਕਰਕੇ ਉਹਨਾਂ ਦੇ ਸਾਈਡਾਂ ਤੇ ਅਸੀਂ ਟਾਈਲ ਟਾਈਲ ਵਰਕ ਵੀ ਕਰਾਂਗੇ, ਪਲੱਸ ਜੋ ਵੀ ਸੜਕ ਵਾਸਤੇ ਸਾਨੂੰ ਨਿਰਮਾਣ ਵਾਸਤੇ ਚਾਹੀਦਾ ਸੀ ਉਹ ਕੀਤਾ। ਅੱਜ ਇਹ ਸੜਕ ਚੌੜੀ ਹੋ ਚੁੱਕੀ ਹੈ, ਸੜਕ ਬਣ ਚੁੱਕੀ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ।
ਸਰ, ਲਾਈਟਿੰਗ ਵੀ ਇਹਦੇ ਵਿੱਚ ਕੀਤੀ ਜਾਏਗੀ, ਕਿਉਂਕਿ ਲਾਈਟਿੰਗ ਵੀ ਕਮੀ ਸੀ।
ਬਿਲਕੁਲ ਜੀ, ਲਾਈਟਿੰਗ ਕੀਤੀ ਕਰਾਂਗੇ ਆਪਾਂ, ਲਾਈਟਿੰਗ ਕਰਾਂਗੇ, ਸਾਈਨ ਬੋਰਡ ਲੱਗਣਗੇ। ਪਲੱਸ ਇਹ ਜਿਹੜੀ ਸੜਕ ਸਾਢੇ ਸਾਢੇ ਚੌਦਾਂ ਕਿਲੋਮੀਟਰ ਦੀ ਰੀਚ ਆ, ਇਹ ਲੋਹਾਰਕਾ ਰੋਡ ਤੋਂ ਸ਼ੁਰੂ ਹੁੰਦੀ ਹੋਈ ਅੱਗੇ ਜਗਦੇਵ ਕਲਾਂ ਤੱਕ ਜਾਏਗੀ। ਸੋ ਵਧੀਆ ਤੇ ਖੂਬਸੂਰਤ ਰੋਡ ਜਿਹੜਾ ਲੋਕਾਂ ਨੂੰ ਮਿਲ ਰਿਹਾ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਇਸ ਹਲਕੇ ਦੇ ਐਮਪੀ ਦੀ ਬਿਲਕੁਲ ਜਿਹੜੀ ਕਲੋਨੀ ਉਹਨਾਂ ਕੱਟੀ ਹੋਈ, ਉਹ ਬਿਲਕੁਲ ਇਸ ਰੋਡ ਤੇ ਸੀ। ਕਿਸੇ ਨੇ ਕੋਈ ਉਹਦੇ ਤੇ ਇੱਟ ਨਹੀਂ ਲਾਈ। ਉਹ ਸੜਕਾਂ ਵੀ ਅਸੀਂ ਬਣਵਾਈਆਂ, ਉਹਦੇ ਤੇ ਸੀਵਰੇਜ ਵੀ ਅਸੀਂ ਪਾਏ, ਉਹਦੇ 'ਚ ਲਾਈਟਾਂ ਵੀ ਅਸੀਂ ਲਵਾਈਆਂ, ਈਵਨ ਕਿ ਨਵੇਂ ਟਰਾਂਸਫਾਰਮਰ ਵੀ ਦੋਸਤ ਕਲੋਨੀ ਨੂੰ ਦਿੱਤੇ। ਸੋ ਇਹ ਇੰਨੀ ਅਣਗਹਿਲੀ ਦਾ ਸ਼ਿਕਾਰ ਰਿਹਾ ਇਹ ਇਲਾਕਾ। ਅੱਜ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ, ਕਿਉਂਕਿ ਇੱਕ ਵਧੀਆ ਰੋਡ ਦਾ ਨਿਰਮਾਣ ਹੋ ਹੋ ਗਿਆ, ਇੱਕ ਵਧੀਆ ਲਾਈਟਾਂ ਲੱਗ ਗਈਆਂ, ਇੱਕ ਬਾਕੀ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਪੈਂਡਿੰਗ ਪਏ ਸੀ ਕਾਫੀ ਸਮੇਂ ਦੇ, ਉਹ ਅਸੀਂ ਕਰਵਾ ਦਿੱਤੇ ਆ।
ਕਿੰਨੀ ਇੰਪੋਰਟੈਂਟ ਹੈ ਰੋਡ, ਕਿਉਂਕਿ ਇਹ ਦਿਹਾਤ ਨੂੰ ਜੋੜ
ਬਹੁਤ ਇੰਪੋਰਟੈਂਟ ਰੋਡ ਹੈ ਜੀ। ਇਹ ਰੋਡ ਲੋਹਾਰਕਾ ਰੋਡ ਤੋਂ ਸ਼ੁਰੂ ਹੋ ਕੇ ਅੱਗੇ ਜਗਦੇਵ ਕਲਾਂ ਤੋਂ ਅੱਗੇ ਲੰਘਦੀ ਹੋਈ ਬਾਰਡਰ ਤੱਕ ਕ੍ਰੋਸ ਕਰਦੀ ਹੈ। ਸੋ ਇਹ ਰੋਡ ਦੇ ਉੱਤੇ ਬਹੁਤ ਜ਼ਿਆਦਾ ਲਾਂਘਾ ਹੋਣ ਕਰਕੇ, ਸਕੂਲ ਹੋਣ ਕਰਕੇ, ਕਾਲਜ ਹੋਣ ਕਰਕੇ ਜਾਂ ਕਲੋਨੀਆਂ ਨਵੀਆਂ ਡਿਵੈਲਪ ਹੋਣ ਕਰਕੇ ਇਹ ਲੋਕਾਂ ਨੂੰ ਬਹੁਤ ਵਧੀਆ ਜਿਹੜੀ ਆ ਉਹ ਬਹੁਤ ਵੱਡੀ ਡਿਮਾਂਡ ਸੀ, ਉਹ ਡਿਮਾਂਡ ਇਹਨਾਂ ਲੋਕਾਂ ਦੀ ਪੂਰੀ ਹੋਈ ਆ। ਸੋ ਇਹ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਅ, ਅਸ਼ੀਰਵਾਦ ਦੇ ਹੈ।
ਤੇ ਸਰ, ਪਹਿਲਾਂ ਕੀ ਲੁੱਟ ਖੋਹ ਵੀ ਬਹੁਤ, ਕਿਉਂਕਿ ਰਾਤ ਨੂੰ ਟੁੱਟੀ ਸੜਕ ਕਰਕੇ ਇੱਥੇ ਹੁੰਦਾ ਸੀ ਤੇ ਹੁਣ?
ਵੇਖੋ ਜੀ, ਪਹਿਲਾਂ ਦੀਆਂ ਸਰਕਾਰਾਂ ਨੇ, ਦਸ ਸਾਲ ਪਹਿਲਾਂ ਇਹ ਸੜਕ ਬਣੀ ਸੀ, ਉਦੋਂ ਬਾਅਦ ਕਿਸੇ ਨੇ ਧਿਆਨ ਨਹੀਂ ਦਿੱਤਾ। ਖੱਡੇ ਪਏ ਸੀ, ਟੋਏ ਸੀ, ਮੀਂਹ ਦੇ ਵਿੱਚ ਪਾਣੀ ਭਰ ਜਾਂਦਾ ਸੀ, ਈਵਨ ਕਿ ਕੋਈ ਲਾਈਟ ਤੱਕ ਨਹੀਂ ਸੀ। ਅੱਜ ਇਹ ਰੋਡ ਜਿਹੜਾ ਬਹੁਤ ਵਧੀਆ ਬਣ ਚੁੱਕਾ ਹੈ। ਸੋ ਲਾਈਟਾਂ ਦਾ ਕੰਮ ਵੀ ਚੱਲਦਾ ਪਿਆ। ਅਸੀਂ ਅ, ਇਹਨੂੰ ਅ, ਜਿਹੜੇ ਰੋਡ ਮਾਰਕਿੰਗ ਮੈਪ ਹੁੰਦੇ ਉਹ ਵੀ ਦੇਵਾਂਗੇ ਨਾਲ, ਤੇ ਹੋਰ ਵੀ ਜਿਹੜੀਆਂ ਕਲੋਨੀ ਵਾਸੀਆਂ ਦੀਆਂ ਸਹੂਲਤਾਂ ਵਾਸਤੇ ਜਿਹੜੀ ਉਹ ਚਾਹੀਦਾ, ਅਸੀਂ ਸਾਰਾ ਕੁਝ ਪ੍ਰੋਵਾਈਡ ਕਰਵਾ ਰਹੇ ਹਾਂ। ਸੋ ਇਹਨਾਂ ਲੋਕਾਂ ਦੀਆਂ ਆਸਾਂ ਦੇ ਖਰੇ ਉਤਰ ਰਹੇ ਹਾਂ।
ਤੇ ਜਿਹੜੀ ਕਨੈਕਟਡ ਰੋਡਸ ਨੇ, ਉਹਨਾਂ ਨੂੰ ਵੀ ਇੱਥੋਂ
ਕਨੈਕਟਡ ਰੋਡ ਵੇਖੋ, ਜਿਹੜੀਆਂ ਕਲੋਨੀਆਂ ਨੂੰ ਮੇਨ ਸੜਕਾਂ ਜਾਂਦੀਆਂ ਸੀ, ਜਿਹੜੀਆਂ ਕਲੋਨਾਈਜ਼ਰਾਂ ਨੇ ਇੱਕ ਵਾਰੀ ਕਲੋਨੀ ਕੱਟਣ ਤੋਂ ਬਾਅਦ ਬਣਾਈਆਂ, ਦੁਬਾਰਾ ਉਹਨਾਂ ਵੱਲ ਖਿਆਲ ਨਹੀਂ ਦਿੱਤਾ ਗਿਆ, ਉਹ ਵੀ ਅਸੀਂ ਨਵੀਆਂ ਬਣਵਾਈਆਂ। ਉਹ ਵੀ ਸਾਰੀਆਂ ਦੀਆਂ ਸਾਰੀਆਂ ਇਸ ਕਲੋਨੀ, ਇਸ ਰੋਡ ਨੂੰ ਜਿੰਨੀਆਂ ਕਲੋਨੀਆਂ ਪੈਂਦੀਆਂ, ਸਾਰਿਆਂ ਦੇ ਵਿੱਚ ਅਸੀਂ ਕੰਮ ਕਰਵਾਏ ਗਏ।
ਕਾਫੀ ਹੈਵੀ ਮਟੀਰੀਅਲ ਯੂਜ਼ ਕੀਤਾ ਗਿਆ।
ਅ, ਬਹੁਤ ਵਧੀਆ ਮਟੀਰੀਅਲ ਯੂਜ਼ ਹੋਇਆ ਜੀ। ਤਕਰੀਬਨ ਆਪਾਂ ਇਸ ਓ ਐਨ ਐਮ ਦਾ ਜਿਹੜਾ ਠੇਕਾ, ਉਹ ਨਾਲ ਹੀ ਇਹਨਾਂ ਠੇਕੇਦਾਰ ਨੂੰ ਦਿੱਤਾ ਗਿਆ। ਉਹ ਰਿਪੇਅਰ ਵੀ ਕਰਨਗੇ, ਇਹਨੂੰ ਦੇਖਦਾ ਕਿ ਵੀ ਕਰਨਗੇ। ਸੋ ਹੋਰ ਵੀ ਜਿੱਥੇ ਕੋਈ ਕੰਮ ਹੋਣ ਵਾਲਾ ਹੋਇਆ ਇਹਨਾਂ ਕਲੋਨੀਆਂ ਦੇ ਨਿਵਾਸੀਆਂ ਦਾ, ਅਸੀਂ ਜ਼ਰੂਰ ਕਰਾਂਗੇ।
ਮੇਨਟੇਨੈਂਸ ਵੀ ਇਹਦੀ ਬਕਾਇਦਾ ਕੰਪਨੀ?
ਮੇਨਟੇਨੈਂਸ ਬਕਾਇਦਾ ਕੰਪਨੀ ਵੱਲੋਂ ਕੀਤੀ ਜਾਏਗੀ ਜੀ।
ਮਤਲਬ ਸੜਕ ਹੁਣ ਲੋਕਾਂ ਨੂੰ ਸਾਫ਼
ਸੜਕ ਲੋਕਾਂ ਨੂੰ ਸਾਫ਼ ਸੁਥਰੀ ਮਿਲ ਚੁੱਕੀ ਹੈ। ਤੁਸੀਂ ਦੇਖੋ ਸੜਕ ਤੇ ਜਾ ਕੇ, ਇੰਨਾ ਸੋਹਣਾ ਮਟੀਰੀਅਲ ਲੱਗਾ, ਇੰਨੀ ਸੋਹਣੀ ਸੜਕ ਬਣ ਗਈ ਹੈ, ਸੜਕ ਚੌੜੀ ਹੋ ਗਈ ਹੈ, ਅ, ਲਾਂਘਾ ਤਕਰੀਬਨ ਬਹੁਤ ਸੋਹਣਾ ਬਣ ਚੁੱਕਾ ਹੈ। ਸੋ ਕਲੋਨੀਆਂ ਦਾ ਜਿਹੜੀ ਜਿਹੜੇ ਪਲਾਟ ਦਾ ਰੇਟ ਅੱਗੇ ਸੱਤ ਹਜ਼ਾਰ ਰੁਪਇਆ ਸੀ, ਉਹ ਪਲਾਟ ਦਾ ਰੇਟ ਵੀ ਵੱਧ ਗਿਆ।
ਤੇ ਹੋਰ ਵੀ ਥੱਲੇ ਕੰਮ ਇਦਾਂ ਚੱਲਦੇ ਰਹਿਣਗੇ?
ਬਿਲਕੁਲ ਜੀ, ਤਕਰੀਬਨ ਕੰਟੀਨਿਊ ਜਾਰ ਕੰਟੀਨਿਊ ਰਹਿਣਗੇ, ਜਾਰੀ ਰਹਿਣਗੇ। ਸਰਦਾਰ ਭਗਵੰਤ ਸਿੰਘ ਮਾਨ ਦੀ ਜੋ ਸੁਪਨਾ ਹੈ, ਅਸੀਂ ਉਹ ਸੁਪਨਾ ਜਿਹੜਾ ਹੈ, ਉਹ ਲੋਕਾਂ ਦਾ ਸੁਪਨਾ ਜ਼ਰੂਰ ਪੂਰਾ ਕਰਾਂਗੇ।